ਵਿਆਹ ਵਾਲਾ ਮੁੰਡਾ ਘੋੜੀ ਚੜ੍ਹ ਕੇ ਲਿਜਾ ਰਿਹਾ ਸੀ ਬਰਾਤ, ਰਾਹ ਵਿੱਚ ਰੋਕ ਲਿਆ ਮਸ਼ੂਕ ਨੇ, ਕਰਤਾ ਆਹ ਕੰਮ। ਦੋਸਤੋ, ਤੁਸੀਂ ਵਿਆਹ ਵਾਲੇ ਮੁੰਡੇ ਨੂੰ ਘੋੜੀ ਚੜ੍ਹਦੇ ਤਾਂ ਬਹੁਤ ਵਾਰ ਦੇਖਿਆ ਹੋਵੇਗਾ, ਪਰ ਹੁਣ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਦਰਅਸਲ ਵੀਡੀਓ ਵਿੱਚ ਜੋ ਵਿਆਹ ਵਾਲਾ ਮੁੰਡਾ ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ ਆਪਣੇ ਮਾਪਿਓ ਦੇ ਜ਼ੋਰ ਪਾਉਣ ਤੇ ਕਿਸੇ ਹੋਰ ਕੁੜੀ ਨਾਲ ਵਿਆਹ ਕਰਵਾ ਰਿਹਾ ਸੀ, ਪਰ ਜਿਸ ਦਿਨ ਇਸ ਦੀ ਬਰਾਤ ਜਾਣੀ ਹੁੰਦੀ ਹੈ ਤਾਂ ਇਸ ਦੀ ਮਸ਼ੂਕ ਨੂੰ ਪਤਾ ਲੱਗ ਜਾਂਦਾ ਏ ਕਿ ਮੁੰਡਾ ਤਾਂ ਕਿਤੇ ਹੋਰ ਵਿਆਹ ਕਰਵਾ ਰਿਹਾ ਏ। ਤਾਂ ਕੁੜੀ ਘੋੜੀ ਤੇ ਬੈਠੇ ਬਰਾਤ ਲਿਜਾ ਰਹੇ ਮੁੰਡੇ ਨੂੰ ਰਾਹ ਵਿੱਚ ਰੋਕ ਕੇ ਥੱਲੇ ਲਾਹ ਲੈਂਦੀ ਏ ਅਤੇ ਉਸ ਦੇ ਬੰਨਿਆ ਸਿਹਰਾ ਵੀ ਲਾਹ ਕੇ ਪਰਾਂ ਸੁੱਟ ਦਿੰਦੀ ਏ। ਤਾਂ ਇਹ ਦੇਖ ਕੇ ਮੁੰਡੇ ਦੀ ਮਾਂ ਅਤੇ ਹੋਰ ਔਰਤਾਂ ਕੁੜੀ ਨੂੰ ਫੜ ਕੇ ਪਰਾਂ ਲੈ ਜਾਂਦੀਆਂ ਨੇ, ਪਰ ਕੁੜੀ ਫੇਰ ਦੁਬਾਰਾ ਭੱਜ ਕੇ ਮੁੰਡੇ ਕੋਲ ਆਉਂਦੀ ਹੈ ਅਤੇ ਉਸ ਨੂੰ ਫੜ ਲੈਂਦੀ ਏ ਅਤੇ ਸਾਰੇ ਹੀ ਪਰਿਵਾਰ ਨੂੰ ਕਹਿੰਦੀ ਹੈ ਕਿ ਇਹਦੇ ਨਾਲ ਤਾਂ ਮੈਂ ਵਿਆਹ ਕਰਵਾਉਣਾ ਏ। ਜਦੋਂ ਕੁੜੀ ਮੁੰਡੇ ਨੂੰ ਪੁੱਛਦੀ ਹੈ ਕਿ ਤੂੰ ਮੈਨੂੰ ਬਿਨਾਂ ਦੱਸੇ ਕਿਤੇ ਹੋਰ ਵਿਆਹ ਕਿਉਂ ਕਰਵਾ ਰਿਹਾ ਏ, ਤਾਂ ਮੁੰਡਾ ਕੁਝ ਵੀ ਨਹੀਂ ਬੋਲਦਾ ਅਤੇ ਚੁੱਪਚਾਪ ਹੀ ਖੜਾ ਰਹਿੰਦਾ ਏ। ਸੋ ਤੁਹਾਨੂੰ ਮੁੰਡਾ ਕੁੜੀ ਵਿੱਚੋਂ ਕੌਣ ਗਲਤ ਲੱਗ ਰਿਹਾ ਹੈ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।